ਅਸੀਂ ਗੁਰੂ ਦਰਬਾਰ ਦੇ ਅੰਦਰ ਆ ਕਰਕੇ ਗੁਰੂ ਚਰਨਾਂ ਵਿੱਚ ਸਾਧ ਸੰਗਤ ਜੀ ਅਰਦਾਸ ਕਰਦੇ ਹਾਂ ਤੇ ਤਿੰਨ ਸਾਡੀਆਂ ਪ੍ਰਮੁੱਖ ਅਰਦਾਸਾਂ ਹੁੰਦੀਆਂ ਨੇ, ਮੰਗਾਂ ਹੁੰਦੀਆਂ ਨੇ। ਵਧੀਕ ਨੇ, ਬਹੁਤ ਨੇ, ਪਰ ਇਹਨਾਂ ਤਿੰਨਾਂ ਦੇ ਵਿੱਚ ਸਭ ਕੁਝ ਆ ਜਾਵੇਗਾ। ਪਹਿਲੀ ਅਰਦਾਸ ਦੇ ਵਿੱਚ ਅਸੀਂ ਮੰਗਦੇ ਹਾਂ ਕਿ ਪ੍ਰਮਾਤਮਾ ਕਿਰਪਾ ਕਰੋ, ਸਾਡੇ ਦੁੱਖ ਦੂਰ ਕਰ ਦਿਓ। ਉਹ ਭਾਵੇਂ ਰੋਗਾਂ ਕਰਕੇ ਨੇ, ਭਾਵੇਂ ਕਲਾ ਕਰਕੇ ਨੇ, ਕਲੇਸ਼ ਕਰਕੇ ਨੇ, ਕਿਸੇ ਵੀ ਕਾਰਨ ਕਰਕੇ ਜੇ ਦੁੱਖ ਨੇ, ਵਿਛੋੜੇ ਦਾ ਦੁੱਖ ਹੈ, ਭੁੱਖ ਦਾ ਦੁੱਖ ਹੈ, ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਜੀ ਉਹ ਦੂਰ ਕਰੋ। ਦੂਜੀ ਅਰਦਾਸ ਅਸੀਂ ਕਰਦੇ ਹਾਂ ਕਿ ਪ੍ਰਮਾਤਮਾ ਜੀ ਸਾਡੇ ਅੰਗ ਸੰਗ ਰਹੋ, ਅੰਗ ਸੰਗ ਰਹੋ, ਸਾਡੀ ਸਹਾਇਤਾ ਕਰੋ। ਤੀਸਰੀ ਅਰਦਾਸ ਅਸੀਂ ਮੰਗ ਇਹ ਕਰਦੇ ਹਾਂ ਕਿ ਸਾਡੇ ਜਿਹੜੇ ਕਾਰਜ ਨੇ ਨਾ, ਕਾਰਜ ਸੰਸਾਰ ਦੇ ਅੰਦਰ, ਉਹ ਵੀ ਸਵਾਰ ਦਿਓ। ਭਾਵ ਇਹ ਅਰਦਾਸ ਬੇਨਤੀਆਂ ਅਸੀਂ ਗੁਰੂ ਚਰਨਾਂ ਵਿੱਚ ਹਰ ਰੋਜ਼, ਹਰ ਕੋਈ ਹਰ ਸਮੇਂ ਕਰਦਾ ਹੈ। ਕੋਈ ਐਸਾ ਨਹੀਂ ਹੋਵੇਗਾ ਜਿਹੜਾ ਕਹੇਗਾ ਵੀ ਮੈਂ ਜਾ ਕੇ ਅਰਦਾਸ ਕੀਤੀ ਤੇ ਮੈਂ ਇਹ ਨਹੀਂ ਕਦੀ ਜਾ ਕੇ ਕਿਹਾ ਕਿ ਮੇਰੇ ਦੁੱਖ ਦੂਰ ਕਰ ਦਿਓ। ਕਿਉਂਕਿ ਸੰਸਾਰ ਨੂੰ ਜਦੋਂ ਆਪਾਂ ਵਾਚਾਂਗੇ ਨਾ ਤੇ ਬਿਨਾਂ ਦੁੱਖਾਂ ਤੋਂ ਸੰਸਾਰ ਹੈ ਹੀ ਨਹੀਂ ਹੈ।